ਅੱਜ ਕੱਲ੍ਹ ਚੱਲ ਹੀ ਐਕਸ਼ਨ ਰਿਹਾ, ਬਾਲੀਵੁੱਡ, ਸਾਊਥ, ਸਾਰੇ ਪਾਸੇ ਐਕਸ਼ਨ ਚੱਲ ਰਿਹਾ। ਔਰ ਮੈਨੂੰ ਐਕਸ਼ਨ ਕਰਨ 'ਚ ਸ਼ੁਰੂ ਤੋਂ ਹੀ, ਚਲੋ ਤਾਂ ਕਾਮੇਡੀ ਜਦੋਂ ਕਰਦੇ ਸੀਗੇ, that time ਕੋਈ ਪਲੇਟਫਾਰਮ ਹੁੰਦਾ ਨਹੀਂ ਸੀਗਾ,
ਪਰ।
ਕਿਉਂਕਿ ਇਹਨਾਂ ਦੀਆਂ ਸ਼ਰਾਰਤਾਂ ਆਲਵੇਜ਼ ਇਹਨੂੰ ਬਿਠਾਓ, ਚੁੱਪ ਕਰ ਜਾਓ ਯਾਰ, ਟੇਕ ਦੇ ਲਈਏ। ਤਾਂ ਸਾਡੇ ਡਾਇਰੈਕਟਰ ਸਾਹਿਬ ਵੀ ਕਹਿੰਦੇ ਕਹਿੰਦੇ ਯਾਰ ਬੱਚਿਆਂ ਨਾਲ ਫਿਲਮ ਕਰਨੀ ਬਹੁਤ ਔਖਾ ਕੰਮ ਹੈ।
ਜਿਵੇਂ ਆਪਾਂ Song shoot ਕਰ ਰਹੇ ਸੀ, ਮੇਰੀ ਸਾੜੀ ਇੱਥੇ ਨਾ ਪਾਣੀ ਦੇ ਇਦਾਂ ਪਾਣੀ ਦੇ ਅੰਦਰ ਪਤਾ ਨਹੀਂ ਗੀਲੀ ਹੋ ਗਈ ਸੀ ਤੇ ਕੁਝ ਇਦਾਂ ਦਾ ਸੀਗਾ, ਮੱਛਲੀ ਦੇ ਜਾਲੇ ਨਹੀਂ ਹੁੰਦੇ ਮੱਛਲੀ ਲਈ ਪ- ਤੇ ਕਹਿੰਦੇ ਦੇਖੋ ਕੋਈ ਮੱਛਲੀ ਮੁਛਲੀ ਨਾ ਫਸ ਗਈ ਹੋਵੇ, ਆਪਾਂ ਖਾ ਲਾਂਗੇ ਡਿਨਰ ਲਈ। So he has a punch line, ਮਤਲਬ on the spot, so it's fun.
Short ਵੇ ਆ ਗਏ ਸਿਕਸ ਪੈਕ ਕੱਢਣ ਦੇ, ਇੰਜੈਕਸ਼ਨ ਆ ਗਏ, ਦਵਾਈਆਂ ਆ ਗਈਆਂ, ਸਿਕਸ ਪੈਕ ਕੱਢ ਲੈਂਦੇ ਆ। ਸਿਕਸ ਪੈਕ ਉਹ ਹੁੰਦੇ ਜਿਹੜੇ ਮਿਹਨਤ ਨਾਲ ਨਿਕਲਣ। ਵੈਸੇ ਮੈਨੂੰ ਲੱਗਦਾ ਜਿੰਨੇ ਸਾਡੇ ਪੰਜਾਬੀਆਂ ਦੇ ਜੁੱਸੇ ਨੇ ਜਾਂ ਪੰਜਾਬੀਆਂ ਦਾ ਜਿੰਨੇ ਵੀ ਐਕਸ਼ਨ ਹੀਰੋ ਹੋਏ ਨੇ, ਉਹ ਕਦੇ ਸਿਕਸ ਪੈਕ ਵਾਲੇ ਨਹੀਂ ਹੋਏ। ਮੋਟਾ ਪੂਰਾ ਉਹ ਉਹਨਾਂ ਲੱਗਦਾ ਯਾਰ ਕੋਈ ਹੀਰੋ ਕੋਈ ਵੀ ਹੋ ਸਕਦਾ। ਹੀਰੋ ਜ਼ਰੂਰੀ ਨਹੀਂ ਉਹੀ ਹੋਊਗਾ ਜਿਹੜਾ ਫਿੱਟ ਹੈ ਜਾਂ ਜਿਹੜਾ ਉਹਦੇ ਡੌਲੇ ਨੇ ਉਹੀ ਹੋਊਗਾ। ਜਿਹਨੇ ਵੀ ਕੋਈ ਚੰਗਾ ਕੰਮ ਕਰਤਾ, ਉਹ ਹੀਰੋ ਹੈ ਲਾਈਫ ਦੇ ਵਿੱਚ।
ਗੁੰਡੇ ਗੁੰਡੇ ਦਾ ਰੋਲ ਕਰਨਾ ਬਹੁਤ ਖਤਰਨਾਕ ਹੈ ਤੇ ਭਾਜੀ ਨੂੰ ਮੈਂ ਕਿਹਾ।
ਨਹੀਂ, ਮੇਰੀ ਗੱਲ ਸੁਣੋ, ਇਹ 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 ਐਡਾ ਪਿਆਰਾ ਭਰਾ, ਇਹਨੂੰ ਗੁੰਡੇ ਦਾ ਕਰਾਉਣਾ ਨਹੀਂ, ਮੈਂ ਨਹੀਂ ਚਾਹੁੰਦਾ ਇਹਦੇ ਕੁੱਟ ਪਵੇ। ਅਸੀਂ ਇਹ ਦੱਸਿਆ ਫਿਲਮਾਂ 'ਚ ਅੱਜ ਤੱਕ ਕਦੇ ਨਸ਼ਾ ਪ੍ਰਮੋਟ ਨਹੀਂ ਕੀਤਾ ਕਿਸੇ ਵੀ ਫਿਲਮ 'ਚ। ਗਾਂਧੀ ਕੀਤੀ ਸੀ, ਉਹਦੇ ਸੈਕੰਡ ਪਾਰਟ ਦੇਖਿਓ, ਉਹਦੇ ਵਿੱਚ ਦੱਸਿਆ ਗਿਆ ਕਿ ਤੁਸੀਂ ਕਦੇ ਵੀ ਪੋਲਿਟਿਕਸ ਦੇ ਹੱਥਾਂ ਦੀ ਕਠਪੁਤਲੀ ਨਾ ਬਣੋ, ਜੇ ਬਣਨਾ ਤਾਂ ਖੁਦ ਐਮਐਲਏ ਬਣੋ, ਖੁਦ ਮੰਤਰੀ ਬਣੋ। ਸਾਨੂੰ ਤਾਲਮੇਲ ਨਾਲ ਕੰਮ ਕਰਨਾ ਚਾਹੀਦਾ। ਇੰਟਰਵਿਊਜ਼ ਵਾਲਾ ਤਾਂ ਮੈਨੂੰ ਇਹ ਲੱਗਦਾ ਕਿ ਜੇ ਮੇਰੇ ਕੋਲ ਪ੍ਰੋਡਿਊਸਰ ਆਉਂਦਾ, ਮੈਂ ਤਾਂ ਕਹਿੰਦਾ ਵੀਰੇ ਆ ਜਾ, ਜਾਈ ਨਾ, ਮੈਂ ਤਾਂ ਨਹੀਂ ਪ੍ਰੋਡਿਊਸਰ ਨੂੰ ਜਾਣ ਦਿੰਦਾ।
ਹਾਂਜੀ ਦੇਵ ਭਾਈ, ਅੱਜ ਪਹੁੰਚੇ ਹੋ, ਟ੍ਰੇਲਰ ਲਾਂਚ ਕੀਤਾ ਗਿਆ। ਸਕੂਲ ਕਿਉਂ ਚੁਣਿਆ ਤੁਸੀਂ? ਵਿਦਿਆਰਥੀਆਂ ਦੇ ਵਿੱਚ ਅੱਜ ਕਿਉਂ ਪਹੁੰਚੇ ਹੋ?
ਪਹਿਲਾ ਪਾਰਟ ਆਇਆ ਸੀ ਜੀ ਇਸ ਫਿਲਮ ਦਾ DSP Dev ਵਨ, ਬਹੁਤ ਪਿਆਰ ਦਿੱਤਾ ਸੀ ਸਾਰਿਆਂ ਨੇ ਔਰ ਅੱਜ ਵੀ ਉਹ ਫਿਲਮ ਬਹੁਤ ਸਰਾਹੀ ਜਾਂਦੀ ਹੈ। ਸੋ ਉਹਦਾ ਅੱਗੇ ਅਸੀਂ ਉਹਦੀ ਲੜੀ ਸ਼ੁਰੂ ਕੀਤੀ ਹੈ DSP Dev ਟੂ। ਸੋ ਬੱਚਿਆਂ 'ਚ ਅਸੀਂ ਤਾਂ ਕੀਤਾ ਕਿ ਇਸ ਫਿਲਮ 'ਚ ਬੱਚਿਆਂ ਦਾ ਬਹੁਤ ਅਹਿਮ ਪਾਰਟ ਹੈ ਤੇ ਐਂਟਰਟੇਨਿੰਗ ਫਿਲਮ ਹੈ, ਫੁੱਲ ਹਸਾਉਂਦੀ ਹੈ, ਐਕਸ਼ਨ ਵੀ ਹੈ, ਜੋ ਮਸਾਲਾ ਆਡੀਅੰਸ ਨੂੰ ਚਾਹੀਦਾ ਐਂਟਰਟੇਨ ਲਈ ਉਹ ਪੂਰਾ ਹੈ। ਛੋਟੇ ਛੋਟੇ ਮੈਸੇਜ ਵੀ ਨੇ। ਪੇਰੈਂਟਸ ਦੀ ਬੱਚਿਆਂ ਪ੍ਰਤੀ ਕੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਟੀਚਰਸ ਦੀ ਬੱਚਿਆਂ ਪ੍ਰਤੀ ਕੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਜਾਂ ਬੱਚਿਆਂ ਨੂੰ ਕਿੰਨਾ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਈ ਵਾਰ ਕਰਨਾ ਪੈਂਦਾ, ਬੱਚੇ ਕਈ ਵਾਰ ਨਹੀਂ ਦੱਸ ਪਾਉਂਦੇ, ਬਟ ਉਹ ਕਿਸੇ ਪ੍ਰੋਬਲਮ 'ਚ ਹੁੰਦੇ ਨੇ, ਤੇ ਉਹਨੂੰ ਬਾਖੂਬੀ ਇਸ ਫਿਲਮ 'ਚ ਦਿਖਾਇਆ ਗਿਆ ਔਰ ਬੜੇ ਐਂਟਰਟੇਨਿੰਗ ਵੇ 'ਚ ਦਿਖਾਇਆ ਗਿਆ। ਕੋਈ ਲੈਕਚਰ ਨਹੀਂ, ਕੋਈ ਅਸੀਂ ਉਹ ਫਾਲਤੂ ਕੋਈ ਬੋਝ ਨਹੀਂ ਪਾਇਆ। ਤੁਸੀਂ ਬਸ ਇੰਜੋਏ ਕਰੋਗੇ ਫਿਲਮ, ਹੱਸੋਗੇ, ਐਂਟਰਟੇਨ ਕਰੋਗੇ। ਐਕਸ਼ਨ ਦੇਖਣਾ ਤਾਂ ਐਕਸ਼ਨ ਦਾ ਮਜ਼ਾ ਆਊਗਾ, ਹਨਾ? ਫੈਮਿਲੀ ਲਈ ਵੀ ਹੈ, ਬੱਚਿਆਂ ਲਈ ਵੀ ਹੈ। ਮੈਨੂੰ ਇਹ ਲੱਗਦਾ ਕਿ ਇਹ ਸਾਰੀ ਹਰ ਤਰ੍ਹਾਂ ਦੀ ਆਡੀਅੰਸ ਲਈ ਫਿਲਮ ਬਣਾਈ ਹੈ ਅਸੀਂ।
ਜਿਹੜੇ ਬੱਚਿਆਂ ਨੂੰ ਲਿਆ ਤੁਸੀਂ, ਬੱਚੇ ਅਕਸਰ ਜਿੱਦੀ ਹੁੰਦੇ ਆ ਕਿਸੇ ਚੀਜ਼ ਨੂੰ ਲੈ ਕੇ ਨਾ, ਤੇ ਨਾਲ ਸ਼ੂਟ ਕਰਨਾ ਕਿੰਨਾ ਕੁ ਮੁਸ਼ਕਲ ਸੀਗਾ?
ਦੇਖੋ, ਬੱਚਿਆਂ ਦਾ ਮੈਂ ਪਹਿਲਾਂ ਵੀ ਕਿਹਾ ਕਿ ਬੱਚਿਆਂ ਦਾ ਜਿਹੜਾ ਇੱਕ ਬਚਪਨ ਹੈ ਨਾ, ਉਹਨਾਂ ਦਾ ਨੋਟੀਪਣ ਹੈ, ਉਹਨਾਂ ਸੁਭਾਵਿਕ ਹੈ, ਉਹਨੂੰ ਤੁਸੀਂ ਖੋ ਵੀ ਨਹੀਂ ਸਕਦੇ ਔਰ ਖੋਇਆ ਵੀ ਜਾਣਾ ਨਹੀਂ ਚਾਹੀਦਾ। ਸੋ ਉਹਨਾਂ ਦੀ ਆਹੀ ਉਮਰ ਹੁੰਦੀ ਹੈ ਇੰਜੋਏ ਕਰਨ ਦੀ, ਚਾਹੇ ਉਹ ਕਿਸੇ ਵੀ ਕੰਮ 'ਚ ਹੋਣ, ਚਾਹੇ ਸਟੱਡੀ 'ਚ ਹੋਣ। ਸ਼ਰਾਰਤਾਂ ਅਸੀਂ ਵੀ ਕਰਦੇ ਰਹੇ ਹਾਂ, ਸੋ ਉਮਰ ਹੀ ਇਦਾਂ ਦੀ ਹੈ ਬੱਚਿਆਂ ਦੀ। ਸੋ ਜਦੋਂ ਅਸੀਂ ਸ਼ੂਟ ਕਰਦੇ ਸੀਗੇ ਜਦੋਂ, ਹਾਂ, ਮੈਂ ਬਹੁਤ ਬਹੁਤ ਮੇਰੇ ਫੇਵਰੇਟ ਨੇ ਸਾਰੇ ਹੀ ਜਵਾਕ।
ਹੁਣ ਬੱਚਿਆਂ 'ਚ ਕੋਸ਼ਿਸ਼ ਕੀਤੀ ਸੀ ਬੱਚਿਆਂ ਨਾਲ ਰਲਣ ਦੀ, ਉਹ ਤੇ ਸ਼ਰਾਰਤਾਂ ਕੀਤੀਆਂ ਹੋਣ।
ਮੈਂ ਜਵਾਕਾਂ ਨੂੰ ਵੈਸੇ ਹੀ ਬਹੁਤ ਪਿਆਰ ਕਰਦਾ, ਮੈਨੂੰ ਬੱਚੇ ਚੰਗੇ ਲੱਗਦੇ ਆ ਤੇ ਬੱਚੇ ਸਾਰਿਆਂ ਨੂੰ ਆਪਾਂ ਨੂੰ ਚੰਗੇ ਲੱਗਦੇ ਆ। ਤੇ ਇਹਨਾਂ ਨਾਲ ਕੰਮ ਕਰਨਾ ਥੋੜਾ ਡਿਫੀਕਲਟ ਜ਼ਰੂਰ ਸੀਗਾ, ਕਿਉਂਕਿ ਇਹਨਾਂ ਦੀਆਂ ਸ਼ਰਾਰਤਾਂ ਆਲਵੇਜ਼ ਇਹਨਾਂ ਨੂੰ ਬਿਠਾਓ, ਚੁੱਪ ਕਰ ਜਾਓ ਯਾਰ, ਟੇਕ ਦੇ ਲਈਏ। ਤਾਂ ਸਾਡੇ ਡਾਇਰੈਕਟਰ ਸਾਹਿਬ ਵੀ ਕਹਿੰਦੇ ਕਹਿੰਦੇ ਯਾਰ ਬੱਚਿਆਂ ਨਾਲ ਫਿਲਮ ਕਰਨੀ ਬਹੁਤ ਔਖਾ ਕੰਮ ਹੈ, ਪਰ ਅਸੀਂ ਕੀਤੀ ਹੈ ਔਰ ਇਹਨਾਂ ਨੇ ਵੀ ਸਪੋਰਟ ਵੀ ਕੀਤੀ ਹੈ ਜਦੋਂ ਕੰਮ ਕਰਦੇ ਸੀ।
ਪੇਸ਼ੈਂਸ।
ਪਰ ਸ਼ਰਾਰਤਾਂ ਦੇਖੋ ਇਹਨਾਂ ਨੇ ਕਰਨੀਆਂ ਹੀ ਨੇ, ਉਹਨਾਂ ਤੋਂ ਉਹ ਤੋਂ ਕੋਈ ਰੋਕ ਨਹੀਂ ਸਕਦਾ ਬੱਚਿਆਂ ਨੂੰ।
ਨਾਲ ਆਪਣਾ ਬਚਪਨ ਯਾਦ ਆਇਆ ਕੁਝ, ਆਪਣੀਆਂ ਸ਼ਰਾਰਤਾਂ?
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਦੀ ਸ਼ਰਾਰਤਾਂ ਦੇਖ ਬਈ ਉਹੀ ਚੀਜ਼ ਹੈ ਨਾ, ਉਹਨਾਂ ਚੀਜ਼ਾਂ ਨੂੰ ਆਪਣੇ ਤੇ ਆਪਾਂ ਲਾ ਕੇ ਦੇਖੀਏ ਕਿ ਆਪਾਂ ਕਿਹੜੀਆਂ ਕਿਹੜੀਆਂ ਸ਼ਰਾਰਤਾਂ ਕਰਕੇ ਨਿਕਲੇ ਆ, ਹਨਾ? ਸੋ ਜੇ ਤਾਂ ਆਪਾਂ ਨਾ ਕੀਤੀਆਂ ਹੁਣ ਤਾਂ ਆਪਾਂ ਇਹਨਾਂ ਨੂੰ ਰੋਕੀਏ। ਸੋ ਇਹ ਤਾਂ ਪ੍ਰਮਾਤਮਾ ਵੱਲੋਂ ਹੀ ਹੈ ਕਿ ਬਚਪਨ ਜਿਹੜਾ ਹੁੰਦਾ ਉਹ ਨਟਖਟ ਹੁੰਦਾ, ਨੋਟੀ ਹੁੰਦਾ, ਔਰ ਇਹਨਾਂ ਸ਼ਰਾਰਤਾਂ ਤੋਂ ਕੋਈ ਰੋਕ ਹੀ ਨਹੀਂ ਸਕਦਾ ਇਹਨਾਂ ਨੂੰ। Thank you.
ਦੇਵ ਭਾਈ, ਪਰਸਨਲੀ ਤੁਹਾਨੂੰ ਕਿਹੜੇ ਰੋਲ ਕਰਕੇ ਵਧੀਆ ਲੱਗਦਾ ਹੈ? ਪਹਿਲੇ ਗਾਂਧੀ ਸੀਰੀਜ਼ ਆਈ ਹੈ, ਉਸ ਤੋਂ ਬਾਅਦ ਇਹ ਪੁਲਿਸ ਦੀ ਸੀਰੀਜ਼ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਐਕਸ਼ਨ ਹੀ ਚੰਗਾ ਲੱਗਦਾ ਆਲਵੇਜ਼।
ਚਾਹੇ ਜਿਹੜੀ ਮਰਜ਼ੀ ਹੋ।
ਮੈਂ ਕਹਿੰਦਾ ਐਕਸ਼ਨ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਫਿਲਮ ਦੇ ਵਿੱਚ, ਤਾਂ ਮੈਨੂੰ ਐਕਸ਼ਨ ਚੰਗਾ ਲੱਗਦਾ। ਹਾਂਜੀ,
ਭਾਜੀ, ਪਹਿਲਾਂ ਤੁਸੀਂ ਕਮੇਡੀਅਨ ਤੋਂ ਸ਼ੁਰੂ ਕੀਤਾ ਆਪਣਾ ਕਿਰਦਾਰ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਤੁਸੀਂ ਜਿਹੜੇ ਮਾਰ ਕੁੱਟ ਵਾਲੇ ਜਾਂ ਵਧੀਆ ਕਿਰਦਾਰ ਨਿਭਾ ਰਹੇ ਹੋ, ਉਹਨਾਂ ਚੋਂ ਜ਼ਿਆਦਾ ਮਜ਼ਾ ਕਿਸ 'ਚ ਆ ਰਿਹਾ ਤੁਹਾਨੂੰ?
ਐਕਸ਼ਨ ਜੀ ਵੀਰੇ ਅੱਜ ਕੱਲ੍ਹ ਚੱਲ ਹੀ ਐਕਸ਼ਨ ਰਿਹਾ, ਬਾਲੀਵੁੱਡ, ਸਾਊਥ, ਸਾਰੇ ਪਾਸੇ ਐਕਸ਼ਨ ਚੱਲ ਰਿਹਾ।
ਲੋਕ ਪਸੰਦ ਵੀ
ਔਰ ਮੈਨੂੰ ਐਕਸ਼ਨ ਕਰਨ 'ਚ ਸ਼ੁਰੂ ਤੋਂ ਹੀ, ਚਲੋ ਤਾਂ ਕਾਮੇਡੀ ਜਦੋਂ ਕਰਦੇ ਸੀਗੇ that time ਕੋਈ ਪਲੇਟਫਾਰਮ ਹੁੰਦਾ ਨਹੀਂ ਸੀਗਾ, ਇੱਕੋ ਹੀ ਸੀਰੀਅਲ ਚੱਲਦਾ ਹੁੰਦਾ ਸੀਗਾ ਜੁਗਨੂ, ਤੇ ਦੋ ਹਜ਼ਾਰ ਪੰਜ ਛੇ ਐਮ ਐਚ ਵਨ ਤੇ ਆਉਂਦਾ ਸੀ ਜਦੋਂ ਮੈਂ ਜੁਆਇਨ ਕੀਤਾ ਸੀਗਾ। ਤਾਂ ਉਦੋਂ ਕੋਈ ਹੋਰ ਪਲੇਟਫਾਰਮ ਸਾਡੇ ਕੋਲ ਹੈ ਨਹੀਂ ਸੀਗਾ। ਤਾਂ ਮੈਂ ਲੱਕੀ ਸੀਗਾ ਕਿ ਮੈਂ ਉਹ ਸ਼ੋਅ ਦਾ ਪਾਰਟ ਬਣਿਆ, ਮੈਨੂੰ ਕੰਮ ਮਿਲਿਆ ਉਹ ਸ਼ੋਅ 'ਚ ਤੇ ਉਹ ਤੋਂ ਸਿੱਖਿਆ, ਲਰਨ ਬਹੁਤ ਕੁਝ ਕੀਤਾ ਜਿਹੜਾ ਅੱਜ ਮੇਰੇ ਕੰਮ ਆ ਰਿਹਾ ਜਦੋਂ ਮੈਂ ਸਿਨੇਮਾ ਕਰਦਾ। ਤਾਂ ਪਰ ਬਟ ਮੈਨੂੰ ਮਜ਼ਾ ਜਿਹੜਾ ਆਉਂਦਾ ਉਹ ਐਕਸ਼ਨ 'ਚ ਆਉਂਦਾ।
ਬਾਈ, ਇੱਕ ਕਿਰਦਾਰ ਆ ਤੁਹਾਡਾ ਜਿੱਥੋਂ ਤੁਸੀਂ ਫੇਮਸ ਹੋਏ, ਗਾਂਧੀ ਨਾਮ ਦਾ ਕਿਰਦਾਰ। ਅੱਜ ਵੀ ਕਈ ਅ, ਨੌਜਵਾਨ ਤੁਹਾਨੂੰ ਗਾਂਧੀ ਦੇ ਕਿਰਦਾਰ ਨਾਲ ਜਾਣਦੇ ਨੇ। ਕਦੀ ਕੋਸ਼ਿਸ਼ ਕੀਤੀ ਹੈ ਐਕਟਰ ਬਖੂਬੀ ਜਿਹੜੀ ਹੁੰਦੀ ਹੈ ਉਹ ਅਲੱਗ-ਅਲੱਗ ਤਰੀਕੇ ਨਾਲ ਨਿਭਾਉਣ ਦੀ ਕਿ ਮੈਂ ਕੋਈ ਐਸਾ ਕਿਰਦਾਰ ਲੈ ਕੇ ਆਵਾਂ, ਮੇਰੀ ਇੱਕ ਨਵੀਂ ਪਹਿਚਾਣ ਬਣੇ?
ਯਾਰ ਜਿਹੜੀ ਪਹਿਲੀ ਛਵੀ ਆ ਨਾ, ਇਹ ਪਹਿਲੀ ਉਹ ਉਹ ਗੱਬਰ ਵੀ ਨਹੀਂ ਤੋੜ ਸਕਿਆ, ਉਹ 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 Amjad Khan ਵੀ ਨਹੀਂ ਤੋੜ ਸਕਿਆ ਕਿ ਸਾਰੀ ਅਮਜਦ ਖਾਨ ਨੂੰ ਲੋਕ ਜਾਣਦੇ ਪਰ ਕਹਿੰਦੇ ਗੱਬਰ ਸੀਗੇ।
First impression is the last impression.
ਸੋ ਮੇਰਾ ਪਹਿਲਾ,
ਮੇਰਾ ਸਵਾਲ ਦੀਦਾਰ ਭਾਜੀ ਨਾਲ ਹੈਗਾ ਕਿ ਦੀਦਾਰ ਭਾਜੀ,
ਮੈਂ ਉਧਰ ਦੇਖ ਲਾ ਵੀਰੇ, ਪੂਰਾ ਕਰ ਲਾਂ ਬਾਈ ਦਾ।
ਇੱਕ ਮਿੰਟ ਕੰਪਲੀਟ ਕਰ ਲੈਂਦੇ, ਕੰਪਲੀਟ ਕਰ ਲੈਂਦੇ।
ਤਾਂ ਜਿਹੜਾ ਮੇਰਾ ਪਹਿਲਾ, ਉਹਨੂੰ ਇੰਨਾ ਪਿਆਰ ਹੈ ਕਿ ਲੋਕ ਜਦੋਂ ਗਾਂਧੀ ਦੇ ਨਾਮ ਨਾਲ ਬੁਲਾਉਂਦੇ ਆ ਕਿ ਗਾਂਧੀ ਬਾਈ, ਔਰ ਬਾਈ ਜ਼ਰੂਰ ਲਾਉਂਦੇ ਆ।
ਹਾਂ,
ਸੋ ਮੈਨੂੰ ਲੱਗਦਾ ਕਿ ਉਹ ਕਿਰਦਾਰ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ। ਉਹ ਮੈਨੂੰ ਦੇਖਦੀ ਗਾਂਧੀ ਦੇ ਰੂਪ 'ਚ। ਸੋ ਮੈਂ ਕਹਿੰਦਾ ਮੈਨੂੰ ਦੇਵ ਨਾ ਕਹਿਣ, ਗਾਂਧੀ ਕਹਿੰਦੇ ਰਹਿਣ, ਉਹੀ ਪਿਆਰ ਮਿਲਦਾ ਰਹੇ।
ਫਕਰ ਮਹਿਸੂਸ ਹੁੰਦਾ ਹੈ।
ਮੈਂ ਕਹਿੰਦਾ ਬਹੁਤ ਖੁਸ਼ ਹਾਂ ਮੈਂ।
ਕੀ ਬਾਤ।
Thank you. ਹੁਣ ਕਰ ਵੀਰੇ,
ਦੀਦਾਰ ਭਾਜੀ, ਜਿਵੇਂ ਅਹ, ਦੇਵ ਭਾਜੀ ਨੇ ਕਿਹਾ ਵੀ ਇੱਕ ਇਮੇਜ ਬਣ ਜਾਂਦੀ ਹੈ, ਤੁਸੀਂ ਤਾਂ ਹਸਾਉਣ ਦੀ ਇਮੇਜ ਰੱਖਦੇ ਹੋ, ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਇਹ ਇਮੇਜ ਦੇ ਵਿੱਚ ਕੈਦ ਹੋ ਗਏ ਹੋ ਜਾਂ ਫਿਰ ਇਹਨੂੰ ਤੋੜੋਗੇ ਆਉਣ ਵਾਲੇ ਸਮੇਂ 'ਚ?
ਨਹੀਂ, ਮੈਂ ਤੇ ਹੱਸਣਾ ਵੀਰੇ, ਬਹੁਤ ਵਧੀਆ ਗੱਲ ਹੈ ਵੀ ਹੱਸਣਾ ਚਾਹੀਦਾ ਹੈ। ਔਰ ਮੈਨੂੰ ਮੈਂ ਸ਼ੁਕਰ ਕਰਦਾ ਵਾਹਿਗੁਰੂ ਦਾ ਰੋਜ਼ ਵੀ ਮੇਰੇ ਸੇ ਡਿਊਟੀ ਆਈ ਹੈ ਵੀ ਮੈਂ ਹਸਾ ਸਕਦਾ ਆ। ਤੇ ਜਿੰਨੀ ਬਾਬਾ ਜੀ ਅੱਜ ਕੱਲ੍ਹ ਦੀਆਂ ਟੈਨਸ਼ਨਾਂ ਭਰੀ ਜ਼ਿੰਦਗੀ ਆ, ਤੇ ਜੇ ਮੇਰੇ ਪੰਦਰਾਂ ਸੈਕਿੰਡ ਦਾ, ਵੀਹ ਸੈਕਿੰਡ ਦਾ ਕਲਿੱਪ ਵੇਖ ਕੇ ਜਾਂ ਮੈਂ ਮੂਵੀ 'ਚ ਕੋਈ ਐਸੀ ਹਰਕਤ ਕਰਦਾ ਆ ਵੀ ਉਹ ਹੱਸਦੇ ਨੇ, ਤੇ ਮੈਨੂੰ ਖੁਸ਼ੀ ਹੁੰਦੀ ਆ ਉਹ ਗੱਲ ਦੀ।
ਵੈਰੀ ਗੁੱਡ।
ਤੇ ਬਾਕੀ ਰਹੀ ਐਕਟਰ ਐਕਟਰ ਆ, ਉਹ ਛਵੀ ਇਦਾਂ ਦਾ ਕੋਈ ਰੌਲਾ ਨਹੀਂ, ਕਿਉਂਕਿ ਮੈਨੂੰ ਅਜੇ ਕਿਰਦਾਰ ਹੀ ਕਾਮਿਕ ਮਿਲ ਰਹੇ ਆ ਵੀ ਯਾਰ ਅਹ ਦੀਦਾਰ ਠੀਕ ਕਰ ਦਿੰਦਾ ਕਾਮੇਡੀ, ਤੇ ਚਲੋ ਇਹ ਉਹਨਾਂ ਦਾ ਵੀ ਵੱਡਾਪਨ ਸਮਝ ਲਓ ਵੀ ਜਿਹੜੇ ਮੈਨੂੰ ਚੂਜ਼ ਕਰਦੇ ਆ।
ਪਰਸਨਲੀ ਕੋਈ ਦਿਲ ਦੀ ਖੁਆਇਸ਼ ਹੈਗੀ ਹੈ ਕਿ ਮੈਂ ਇਹ ਕਰੈਕਟਰ ਹੁਣ ਕਰਨਾ ਚਾਹੁੰਦਾ ਜਾਂ ਟਰਾਈ ਕਰਨਾ ਚਾਹੁੰਦਾ ਪਰਸਨਲੀ?
ਗੁੰਡ ਗੁੰਡੇ ਗੁੰਡੇ ਦਾ ਰੋਲ ਕਰਨਾ ਬਹੁਤ ਖਤਰਨਾਕ, ਤੇ ਭਾਜੀ ਨੂੰ ਮੈਂ ਕਿਹਾ ਮੈਂ
ਨਹੀਂ, ਮੇਰੀ ਗੱਲ ਸੁਣੋ, ਇਹ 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 ਐਡਾ ਪਿਆਰਾ ਭਰਾ, ਇਹਨੂੰ ਗੁੰਡੇ ਦਾ ਕਰਾਉਣਾ ਨਹੀਂ, ਮੈਂ ਨਹੀਂ ਚਾਹੁੰਦਾ ਇਹਦੇ ਕੁੱਟ ਪਵੇ। ਇਹ ਇਹਦੀ ਡਿਊਟੀ ਦੇਖੋ ਹਸਾਉਣਾ, ਜਿਵੇਂ ਬਾਈ ਨੇ ਕਿਹਾ ਨਾ, ਇਹ ਕਿਸੇ ਕਿਸੇ ਦੇ ਹਿੱਸੇ ਆ। ਜੇ ਕਿਸੇ ਦੀ ਡਾਕਟਰ ਵੀ ਕਹਿੰਦੇ ਨੇ ਜੀ ਹੱਸਿਆ ਕਰੋ, ਔਰ ਜੇ ਪ੍ਰਮਾਤਮਾ ਨੇ ਡਿਊਟੀ ਲਾਈ ਹੈ ਹਸਾਉਣ ਦੀ, ਤਾਂ ਇਹ ਤੋਂ ਵਧੀਆ ਡਿਊਟੀ ਮੈਨੂੰ ਲੱਗਦਾ ਨਹੀਂ ਹੋ ਸਕਦੀ।
ਹਾਂ,
ਬਟ ਬਹੁਤ ਵਰਸਟਾਈਲ ਐਕਟਰ ਹੈ ਬਾਈ, ਔਰ ਮੈਂ ਮੇਰਾ ਖੁਦ ਦਾ ਫੇਵਰੇਟ ਹੈ।
thank you ਭਾਈ।
ਮੈਨੂੰ ਐ ਲੱਗਦਾ ਕਿ ਯਾਰ ਮੈਂ ਹੁਣ ਅਸੀਂ ਸਰਪੰਚ ਕਰੇ, ਮੈਂ ਦੀਦਾਰ ਨੂੰ ਲਓ ਯਾਰ, ਉਹ ਫਿਲਮ ਜ਼ਰੂਰ ਲਓ, ਉਹਦੇ ਵਿੱਚ ਵੀ ਲਿਆ।
ਦੇਵ ਭਾਜੀ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਇੰਸਪਾਇਰ ਹੈ ਤੁਹਾਡੇ ਤੋਂ?
ਮੈਂ ਇਹੀ ਕਹੂੰਗਾ ਬਾਈ, ਅੱਜ ਦੀ ਤਰੀਕ 'ਚ ਸਭ ਤੋਂ ਵੱਡੀ ਗੱਲ ਮੈਂ ਇਹੀ ਕਹੂੰਗਾ ਯੂਥ ਨੂੰ, ਗਲਤ ਰਸਤਿਆਂ ਦੇ ਨਾ ਚੱਲੋ। ਜੇ ਤੁਹਾਨੂੰ ਕੋਈ ਤੁਹਾਡੀ ਸਰਕਲ 'ਚ ਕਹਿੰਦਾ ਯਾਰ ਲੈ ਇੱਕ ਪੈਗ ਲਾ ਲਾ, ਲੈ ਯਾਰ ਆਹ ਨਸ਼ਾ ਟਰਾਈ ਕਰ ਲਾ, ਫਸਟ ਟਾਈਮ ਜਿਹੜਾ ਤੁਹਾਨੂੰ ਆਫਰ ਕਰ ਰਿਹਾ ਤੁਹਾਡਾ ਦੁਸ਼ਮਣ ਹੈ, ਤੁਹਾਡਾ ਦੋਸਤ ਨਹੀਂ ਹੋ ਸਕਦਾ। ਜੇ ਕੋਈ ਕਹੇ ਯਾਰ ਲਾ ਕੇ ਤਾਂ ਦੇਖ, ਸਵਾਦ ਬਹੁਤ ਆਉਂਦਾ, ਲਾ ਤਾਂ ਸੀ, ਜਿਹੜਾ ਤੁਹਾਨੂੰ ਐ ਕਹਿੰਦਾ ਤੁਹਾਡਾ ਦੁਸ਼ਮਣ ਆ, ਉਹ ਤੋਂ ਦੂਰ ਹੋ ਜਾਓ। ਔਰ ਦੂਜਾ ਸਪੋਰਟਸ ਕਰੋ। ਇਹ ਜਿਹੜੀ ਪ੍ਰਮਾਤਮਾ ਨੇ ਸਰੀਰ ਦਿੱਤਾ ਨਾ, ਇਹਦੀ ਵੈਲਿਊ ਨੂੰ ਸਮਝੋ ਔਰ ਆਪਣੇ ਪੇਰੈਂਟਸ ਦਾ ਨਾਮ ਕਰੋ, ਗਲਤ ਕੰਮਾਂ 'ਚ ਨਹੀਂ। ਅਸੀਂ ਪੰਜਾਬੀ ਆਲਵੇਜ਼ ਲੰਗਰ ਲਾਉਣ ਵਾਲੇ ਲੋਕ ਹਾਂ, ਅਸੀਂ ਲੋਕਾਂ 'ਚ ਵੰਡਣ ਵਾਲੇ ਲੋਕ ਹਾਂ, ਅਸੀਂ ਖੋਹਣ ਵਾਲੇ ਲੋਕ ਨਹੀਂ ਹੈਗੇ ਕਿ ਅਸੀਂ ਕਿਸੇ ਦੀ ਕਮਾਈ 'ਚੋਂ ਕਹੀਏ ਕਿ ਮੇਰੇ ਕੋਲ ਇੰਨੇ ਰੱਖ ਜਾ, ਨਹੀਂ ਮੈਂ ਗੋਲੀ ਮਾਰ ਦੂੰਗਾ। ਅਸੀਂ ਉਹ ਲੋਕ ਨਹੀਂ ਹੈਗੇ। ਅਸੀਂ ਇਹਨਾਂ ਚੀਜ਼ਾਂ ਤੋਂ ਬਚੋ। ਅਸੀਂ ਪੰਜਾਬੀ ਹਾਂ, ਸਾਨੂੰ ਆਪਣੇ ਕਿਰਦਾਰ ਪਛਾਣਨ ਦੀ ਲੋੜ ਹੈ, ਜਿਹੜੇ ਕਿਰਦਾਰ ਸਾਡੇ ਬਜ਼ੁਰਗਾਂ ਦੇ, ਸਾਡੇ ਸਿਆਣਿਆਂ ਦੇ ਹੁੰਦੇ ਸੀ। ਅਸੀਂ ਉਹਨਾਂ ਕਿਰਦਾਰਾਂ ਚੋਂ ਨਿਕਲ ਚੁੱਕੇ ਹਾਂ। ਅੱਜ ਅਸੀਂ ਆਪਣੇ ਪੰਜਾਬ ਨੂੰ, ਆਪਣੀ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਹਾਂ। ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਮੈਂ ਸਾਰੇ ਜਿੰਨੇ ਮੇਰੇ ਛੋਟੇ ਵੱਡੇ ਭਰਾ ਨੇ, ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ। Thank you.
ਦੇਵ ਭਾਜੀ,
ਮੇਰੀ ਫਿਲਮ 'ਚ ਕਦੇ ਨਸ਼ਾ ਪ੍ਰਮੋਟ ਨਹੀਂ ਹੋਇਆ। ਇਹ ਲੈਕ ਆਫ ਆਪਾਂ ਕਹਿ ਸਕਦੇ ਹਾਂ ਕਿ ਇਨਫੋਰਮੇਸ਼ਨ ਹੈ, ਕਿਉਂਕਿ ਜਾਂ ਤਾਂ ਤੁਸੀਂ ਮੇਰਾ ਸਿਨੇਮਾ ਨਹੀਂ ਦੇਖਦੇ। ਮੈਂ ਜਿੰਨੀਆਂ ਵੀ ਫਿਲਮਾਂ ਚੱਕੀਆਂ ਨੇ, ਸਾਰੀਆਂ ਨਸ਼ੇ ਦੇ ਖਿਲਾਫ ਗਈਆਂ ਨੇ। ਮੈਂ ਉਹਨਾਂ ਲੋਕਾਂ ਦੇ ਮੈਸੇਜ ਦਿੱਤੇ ਨੇ ਜਿਹੜੇ ਨਸ਼ੇ ਚੋਂ ਨਿਕਲ ਕੇ ਮੇਨ ਸਟ੍ਰੀਮ 'ਚ ਆਏ ਨੇ ਤੇ ਉਹ ਕਾਮਯਾਬ ਲੋਕ ਬਣੇ ਨੇ। ਔਰ ਜਿਹੜਾ ਅਸੀਂ ਪਰਦੇ ਤੇ ਨਸ਼ਾ ਦਿਖਾਉਂਦੇ ਆ, ਤੁਸੀਂ ਨਸ਼ੈੜੀ ਨੂੰ ਉਹਦੀ ਹਾਲਾਤ ਦਿਖਾ ਕੇ ਫੇਰ ਹੀ ਸੁਧਾਰ ਸਕਦੇ ਹੋ। ਸੋ ਚਾਹੇ ਮਿੰਟੂ ਬਾਈ ਦੀ ਗੱਲ, ਅੱਜ ਮਿੰਟੂ ਗੁਰੂਸਰੀ ਦੇ ਅੱਜ ਉਹ ਕਾਮਯਾਬ ਪੱਤਰਕਾਰ ਹੈ ਤੁਹਾਡੇ ਭਾਈਚਾਰੇ ਚੋਂ।
ਬਿਲਕੁਲ ਬਿਲਕੁਲ, ਉਹਦਾ ਕਿਰਦਾਰ ਕੀ?
ਮੰਗਾ ਸਿੰਘ ਅੰਟਾਲ ਤੇ ਫਿਲਮ ਕੀਤੀ, ਉਹ ਅੱਜ ਇੱਕ ਕਬੱਡੀ ਦਾ ਕੋਚ ਆ, ਟੀਚਰ ਵੀ ਆ।
ਹੂੰ
ਉਹ ਲੋਕ ਕਿਵੇਂ ਉਸ ਦਲਦਲ ਚੋਂ ਬਾਹਰ ਆਏ, ਅਸੀਂ ਇਹ ਦੱਸਿਆ ਫਿਲਮਾਂ 'ਚ।
ਹੂੰ
ਅੱਜ ਤੱਕ ਕਦੇ ਨਸ਼ਾ ਪ੍ਰਮੋਟ ਨਹੀਂ ਕੀਤਾ ਕਿਸੇ ਵੀ ਫਿਲਮ 'ਚ। ਗਾਂਧੀ ਕੀਤੀ ਸੀ, ਉਹਦੇ ਸੈਕੰਡ ਪਾਰਟ ਦੇਖਿਓ, ਉਹਦੇ ਵਿੱਚ ਦੱਸਿਆ ਗਿਆ ਕਿ ਤੁਸੀਂ ਕਦੇ ਵੀ ਪੋਲਿਟਿਕਸ ਦੇ ਹੱਥਾਂ ਦੀ ਕਠਪੁਤਲੀ ਨਾ ਬਣੋ, ਜੇ ਬਣਨਾ ਤਾਂ ਖੁਦ ਐਮਐਲਏ ਬਣੋ, ਖੁਦ ਮੰਤਰੀ ਬਣੋ। ਹਮੇਸ਼ਾ ਮੈਸੇਜ ਦਿੱਤਾ। ਇਹ ਗਲਤ ਇਨਫੋਰਮੇਸ਼ਨ ਆ, ਹਮੇਸ਼ਾ ਲੋਕ ਕਹਿ ਦਿੰਦੇ ਆ, ਕਮੈਂਟਸ ਵੀ ਆਉਂਦਾ ਇਹ ਨਸ਼ਾ ਪ੍ਰਮੋਟ ਕੀਤਾ। ਮੈਂ ਅੱਜ ਤੱਕ ਨਹੀਂ ਕੀਤਾ, ਚਾਹੇ ਸਾਰੀਆਂ ਫਿਲਮਾਂ ਚੱਕ ਕੇ ਦੇਖ ਲਓ।
ਪਰ ਹੁਣ ਤੁਹਾਡੀ ਅਗਲੀ ਫਿਲਮ ਕੋਈ ਰੋਮਾਂਸ ਵਾਲੀ ਕੋਈ ਕੁਛ ਏਦਾਂ ਦੀ ਆ ਰਹੀ ਹੈ ਫਿਲਮ ਵਧੀਆ ਜੀ?
ਤੁਸੀਂ ਐਂ ਮੇਰੇ ਤੋਂ ਸਵਾਲ ਪੁੱਛਦੇ ਰਹੋ, ਪ੍ਰੋਡਿਊਸਰ ਕਦੇ ਨਾ ਕਦੇ ਚਾਂਸ ਦੇ ਹੀ ਦੇਣਗੇ ਸੁਣ ਕੇ ਤੁਹਾਡੀ ਗੱਲ।
ਸ਼ਰੂਤੀ ਮੈਮ, ਇੱਕ ਸਵਾਲ ਤੁਹਾਨੂੰ, ਸਰ ਨਾਲ ਫਿਰ ਜੋੜੀ ਤੁਹਾਡੀ ਕਿੱਦਾਂ ਰਹੀ ਫਿਰ ਫਿਲਮ ਦੇ ਵਿੱਚ?
ਆਹ ਤੁਸੀਂ ਦੱਸੋਗੇ ਮੇਰੀ ਜੋੜੀ ਕਿਵੇਂ ਲੱਗ ਰਹੀ ਹੈ?
ਮੈਂ ਥੋੜਾ ਆਪਣੇ ਬਾਰੇ ਦੱਸੋ ਨਾ, ਸਰ ਨਾਲ ਕਿੱਦਾਂ ਫਿਰ ਪ੍ਰੇਮ ਪਿਆਰ ਕਿੰਨਾ ਗਿਆ?
ਆ ਪਹਿਲੇ ਦਿਨ ਹੀ ਸਰ ਮੇਰਾ ਪਹਿ ਸਾਡਾ ਪਹਿਲਾ ਦਿਨ, ਪਹਿਲਾ ਸ਼ਾਟ ਮੇਰਾ ਸਰ ਨਾਲ ਹੀ ਸੀ ਤੇ ਨਹੀਂ ਦੂਜਾ ਸ਼ਾਟ,
ਹੂੰ
ਪ੍ਰੇਮ ਪਿਆਰ ਕਿਹੜੇ
ਹਾਂ।
ਆਹ
ਸੰਦਰਭ 'ਚ ਪੁੱਛ ਰਹੇ ਹੋ ਭਰਾਵਾ?
ਨਹੀਂ ਨਹੀਂ ਮਤਲਬ ਨਹੀਂ,
ਮੈਂ ਤੇ ਅੱਗੇ ਕਹਿਣ ਲੱਗਾ, ਮੈਂ ਕਿਹਾ ਬਾਬਾ ਜੀ
ਸਾਡਾ ਵੈਸੇ ਹੀ ਦੋਸਤੀ ਹੁੰਦੀ ਆ ਸਾਡੀ।
ਯਾਰੀ ਦੋਸਤੀ, ਯਾਰੀ ਦੋਸਤੀ ਸਮਝ ਲਓ।
ਅੱਛਾ, ਤੁਸੀਂ ਮੈਨੂੰ ਲੱਗਿਆ ਤੁਸੀਂ ਔਨ ਸਕਰੀਨ ਕੈਮਿਸਟਰੀ ਕਹਿ ਰਹੇ ਹੋ ਜਾਂ ਆਫ ਸਕਰੀਨ ਸਰ ਕਿਵੇਂ ਦੇ ਨੇ?
ਨਹੀਂ, ਤੁਸੀਂ ਜਿੱਦਾਂ ਮਰਜ਼ੀ ਦੱਸ ਦਿਓ,
ਇਹ ਸਵਾਲ ਇਕੱਲਿਆਂ ਨੂੰ ਪੁੱਛਣ ਵਾਲਾ ਏ,
ਅੱਛਾ, ਮੈਂ ਔਨ ਸਕਰੀਨ ਦੱਸ ਰਹੀ ਹਾਂ ਤੁਹਾਨੂੰ।
ਤੁਸੀਂ ਔਨ ਸਕਰੀਨ ਦੱਸ ਦਿਓ,
ਕੱਲੇ ਨੂੰ ਵੀ ਪੁੱਛਣ ਵਾਲਾ ਯਾਰ।
ਹਾਂ, ਔਨ
ਆਫ
ਇਹ ਇਕੱਲਿਆਂ ਨੂੰ ਨਹੀਂ
ਸਕਰੀਨ ਤਾਂ
ਸਕਰੀਨ ਕਦੇ ਜ਼ਿਕਰ ਹੋ ਜਾਊਗਾ।
ਪੁੱਛਣ ਵਾਲਾ।
ਤੁਸੀਂ ਦੱਸੋਗੇ ਮੈਨੂੰ, ਔਨ ਸਕਰੀਨ ਤੁਸੀਂ ਦੱਸੋਗੇ, ਲੇਕਿਨ
ਤੁਸੀਂ ਔਨ ਸਕਰੀਨ ਪ੍ਰੇਮ ਪਿਆਰ ਦੀ ਗੱਲ ਕਰੋ,
ਹਾਂ
ਹਾਂ, ਔਨ ਸਕਰੀਨ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਔਨ ਸਕਰੀਨ, ਆਫ ਸਕਰੀਨ ਨਹੀਂ, off screen also he is very good as a co star.
ਰੀਅਲ ਲਾਈਫ 'ਚ ਤਾਂ ਦੋਸਤ ਹੀ।
ਪਹਿਲੇ ਤੇ ਕੋ ਸਟਾਰ ਤੁਸੀਂ you know ਪਹਿਲੇ ਤਾਂ ਕੋ ਸਟਾਰ ਵਾਂਗ ਮਿਲੀ ਨਾ ਮੈਂ ਇਹਨਾਂ ਨੂੰ, ਤੇ of course he is a friend and but ਉਹ ਕੋ ਸਟਾਰ ਨੇ ਐਂਡ ਉਹ ਬਹੁਤ ਵਾਰਮ ਨੇ ਸੀ।
ਬਿਲਕੁਲ।
ਮੈਂ ਤਾਰੀਫਾਂ ਕਰ ਰਹੀ ਹਾਂ because ਨਾਟ ਉਹ ਇੱਥੇ ਬੈਠੇ ਨੇ, ਪਰ ਜੈਨੂਇਨਲੀ ਸਾਰੇ ਇਦਾਂ ਕਹਿੰਦੇ ਨੇ, ਕਿਉਂਕਿ ਮਨਦੀਪ ਸਰ ਸੈੱਟ ਤੇ ਸੀ ਤੇ ਅ, ਦੇਵ ਜੀ ਸੀਗੇ, ਤੇ ਪਹਿਲੇ ਦਿਨ ਹੀ ਮੈਂ ਬੜੀ
ਆ ਤੂੰ ਤੁਰ ਕੇ ਆ ਜਾ।
ਸੌਰੀ ਸੌਰੀ ਸੌਰੀ
ਨਾ ਨਾ ਕੋਈ ਨਹੀਂ, ਕੋਈ ਨਹੀਂ।
ਠੀਕ ਹੈ।
ਸੌਰੀ, ਕੋਈ ਜ਼ਰੂਰੀ ਸੀ।
ਆਲਸੋ ਆਲਸੋ ਬੜੀ ਮਸਤੀ ਮਜ਼ਾਕ ਕਰਦੇ ਨੇ ਤੇ ਉਹ ਯੂਜੂਅਲੀ ਕੋਈ ਨਾ ਕੋਈ ਪੰਚ ਲਾਈਨ ਹੁੰਦੀ ਹੈ ਇਹਨਾਂ ਕੋਲ। ਸੋ ਕੋਈ ਸੀਨ ਚੱਲ ਰਿਹਾ ਹੁੰਦਾ, he has a punch line, ਤੇ ਉਹ ਥੋੜਾ ਮਾਹੌਲ ਲਾਈਟ ਰੱਖਦਾ। ਫਿਰ ਜਿਵੇਂ ਆਪਾਂ Song shoot ਕਰ ਰਹੇ ਸੀ, ਮੇਰੀ ਸਾੜੀ ਇੱਥੇ ਨਾ ਪਾਣੀ ਦੇ ਇਦਾਂ ਪਾਣੀ ਦੇ ਅੰਦਰ ਪਤਾ ਨਹੀਂ ਗੀਲੀ ਹੋ ਗਈ ਸੀ ਤੇ ਕੁਝ ਇਦਾਂ ਦਾ ਸੀਗਾ, ਮੱਛਲੀ ਦੇ ਜਾਲੇ ਨਹੀਂ ਹੁੰਦੇ ਮੱਛਲੀ ਲਈ, ਪ- ਤੇ ਕਹਿੰਦੇ ਦੇਖੋ ਕੋਈ ਮੱਛਲੀ ਮੁਛਲੀ ਨਾ ਫਸ ਗਈ ਹੋਵੇ, ਆਪਾਂ ਖਾ ਲਾਂਗੇ ਡਿਨਰ ਲਈ। So he has a punch line ਮਤਲਬ on the spot, so it's fun. ਇਦਾਂ ਕੰਮ ਕਰਨ 'ਚ ਮਜ਼ਾ ਆਉਂਦਾ ਤੇ ਓਵਰਆਲ ਯਾ ਵਧੀਆ ਰਿਹਾ।
ਦੇਵ ਭਾਜੀ, ਜਿਵੇਂ ਆਪਾਂ ਬਾਲੀਵੁੱਡ ਦੀ ਫਿਲਮਾਂ ਦੇਖਦੇ ਆ ਜਾਂ ਹਾਲੀਵੁੱਡ ਦੀ ਦੇਖਦੇ ਆ, ਇੱਕ ਸਿਨੈਰੀਓ ਹੁੰਦਾ ਹੈ, ਫਿਜ਼ੀਕਲ ਫਿਟਨੈਸ ਨੂੰ ਬੜਾ ਵੱਡਾ ਰੋਲ ਦਿੱਤਾ ਜਾਂਦਾ ਹੈ। ਸਿਕਸ ਪੈਕ ਐਬਸ ਕਹਿੰਦੇ ਵੀ ਉਹ ਸਿਨੇਮੇ ਤੇ ਆ ਗਏ ਤੇ ਬਹੁਤ ਵੱਡਾ ਇਹਦੇ ਨਾਲ ਪ੍ਰਚਾਰ ਹੋ ਜਾਏਗਾ। ਆਪਣੀ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਅਹ, ਸੋਚਿਆ ਕਦੇ ਮੈਂ ਵੀ ਇੱਧਰ ਰਸਤੇ ਚੱਲਣਾ ਇੱਧਰਲੇ ਪਾਸੇ ਨੂੰ?
ਸਿਕਸ ਪੈਕ ਕੱਢਣੇ ਅੱਜ ਕੋਈ ਬਹੁਤ ਖਾਲਾ ਜੀ ਦਾ ਬਾੜਾ ਨਹੀਂ ਰਹਿ ਗਿਆ। ਪਹਿਲਾਂ ਮਿਹਨਤ ਕਰਦੇ ਸੀ ਲੋਕ ਅੱਜ ਕੱਲ੍ਹ ਬਹੁਤ ਸ਼ਾਰਟ ਵੇ ਆ ਗਏ ਸਿਕਸ ਪੈਕ ਕੱਢਣ ਦੇ, ਇੰਜੈਕਸ਼ਨ ਆ ਗਏ, ਦਵਾਈਆਂ ਆ ਗਈਆਂ, ਸਿਕਸ ਪੈਕ ਕੱਢ ਲੈਂਦੇ ਆ।
ਜੀ।
ਸਿਕਸ ਪੈਕ ਉਹ ਹੁੰਦੇ ਜਿਹੜੇ ਮਿਹਨਤ ਨਾਲ ਨਿਕਲਣ। ਵੈਸੇ ਮੈਨੂੰ ਲੱਗਦਾ ਜਿੰਨੇ ਸਾਡੇ ਪੰਜਾਬੀਆਂ ਦੇ ਜੁੱਸੇ ਨੇ ਜਾਂ ਪੰਜਾਬੀਆਂ ਦਾ ਜਿੰਨੇ ਵੀ ਐਕਸ਼ਨ ਹੀਰੋ ਹੋਏ ਨੇ, ਉਹ ਕਦੇ ਸਿਕਸ ਪੈਕ ਵਾਲੇ ਨਹੀਂ ਹੋਏ। ਇੱਕ ਬੋਲ ਹਾਲੀਵੁੱਡ ਤੋਂ ਟ੍ਰੈਂਡ ਚੱਲਿਆ ਸਿਕਸ ਪੈਕ ਦਾ, ਹਾਲੀਵੁੱਡ ਤੋਂ ਬਾਲੀਵੁੱਡ ਚ ਆਇਆ। ਤੁਸੀਂ ਸਾਊਥ ਵਾਲਿਆਂ ਦੀਆਂ ਨਾ ਫਿਲਮਾਂ 'ਚ ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਹੈ, ਉਹ ਆਮ ਲੋਕਾਂ 'ਚੋਂ ਹੀਰੋ ਚੱਕਦੇ ਆ। ਉਹ ਕਦੇ ਵੀ ਤੁਸੀਂ ਉਹਨਾਂ ਦੇ ਹੀਰੋ ਦੇਖ ਲਓ, ਹੁਣ ਥੋੜਾ ਜਿਹਾ ਫਿਟਨੈਸ ਤੇ ਕਰਨ ਲੱਗ ਗਏ, ਪਹਿਲਾਂ ਜਿੰਨੇ ਵੀ ਆਉਂਦੇ ਸੀਗੇ ਜੂਨੀਅਰ ਐਨਟੀਆਰ ਮੋਟਾ ਪੂਰਾ, ਉਹ ਉਹਨਾਂ ਲੱਗਦਾ ਯਾਰ ਕੋਈ ਹੀਰੋ ਕੋਈ ਵੀ ਹੋ ਸਕਦਾ।
ਮੇਰੇ ਆਪ ਦੇ ਕੋ ਸਟਾਰ ਯਾ
ਹੀਰੋ ਜ਼ਰੂਰੀ ਨਹੀਂ ਉਹੀ ਹੋਊਗਾ ਜਿਹੜਾ ਫਿੱਟ ਹੈ ਜਾਂ ਜਿਹੜਾ ਉਹਦੇ ਡੋਲੇ ਨਹੀਂ ਉਹੀ ਹੋਊਗਾ। ਜਿਹਨੇ ਵੀ ਕੋਈ ਚੰਗਾ ਕੰਮ ਕਰਤਾ ਉਹ ਹੀਰੋ ਹੈ ਲਾਈਫ ਦੇ ਵਿੱਚ। ਸੋ ਹੀਰੋ ਕੋਈ ਵੀ ਹੋ ਸਕਦਾ। ਸਨੀ ਦਿਓਲ ਦੇ ਕਦੇ ਸਿਕਸ ਪੈਕ ਨਹੀਂ ਰਹੇ, ਨੰਬਰ ਵਨ ਤੇ ਉਹ ਸਟਾਰ ਰਿਹਾ। ਸੰਜੇ ਦੱਤ ਦੇ ਕਦੇ ਸਿਕਸ ਪੈਕ ਨਹੀਂ ਰਹੇ, ਉਹ ਨੰਬਰ ਵਨ ਤੇ ਐਕਸ਼ਨ ਸਟਾਰ ਰਿਹਾ। ਸੋ ਇਹ ਇੱਕ ਟ੍ਰੈਂਡ ਆਇਆ ਉਧਰੋਂ ਜਿਹੜਾ ਲੋਕਾਂ ਨੇ ਹੁਣ ਸਿਕਸ ਪੈਕ ਵਾਲਾ ਹੀਰੋ ਨਹੀਂ ਚੱਲਦਾ। ਹੁਣ ਹੀਰੋ ਚੱਲਦਾ ਜਿਹਦੇ ਜਿਹਨੂੰ ਕੰਮ ਆਉਂਦਾ, ਜਿਹਦੇ ਫੇਸ ਤੇ ਐਕਸਪ੍ਰੈਸ਼ਨ ਦੱਸਦੇ ਨੇ ਕਿ ਉਹ ਐਕਸ਼ਨ ਕਰ ਸਕਦਾ, ਉਹ ਲੱਗਦਾ ਮੈਨਲੀ, ਉਹ ਲੱਗਦਾ ਹੀਰੋ। ਉਹ ਅੱਜ ਕੱਲ੍ਹ ਐਕਸ਼ਨ ਦੇ ਵਿੱਚ ਚੱਲਦਾ। ਮੈਨੂੰ ਨਹੀਂ ਲੱਗਦਾ, ਮੈਨੂੰ ਕਦੇ ਲੋੜ ਵੀਰੇ, ਮੈਨੂੰ ਕਦੇ ਲੋੜ ਨਹੀਂ ਹੈਗੀ ਸਿਕਸ ਪੈਕ ਦੀ।
ਮਤਲਬ ਪੰਜਾਬੀ ਇੰਡਸਟਰੀ 'ਚ ਲੋੜ ਨਹੀਂ ਹੈ।
ਹਾਂ, ਅੰਟਿਲ ਅਨਲੈਸ ਜਦੋਂ ਤੱਕ ਮੈਨੂੰ ਲੱਗਦਾ ਕਿ ਮੈਂ ਕੋਈ ਇਦਾਂ ਦਾ ਕਿਰਦਾਰ ਕਰ ਰਿਹਾ ਜਾਂ ਕਿਸੇ ਐਥਲੀਟ ਦਾ ਕਰ ਰਿਹਾ ਜਾਂ ਕੋਈ ਇਦਾਂ ਦਾ ਕਿਰਦਾਰ ਕਰ ਰਿਹਾ ਜਿਹ 'ਚੋਂ ਬਾਡੀ ਦਿਖਾਉਣੀ ਹੈ, ਫਿਰ ਮੈਂ ਲਊਂਗਾ, ਅਦਰਵਾਈਜ਼ ਲੋੜ ਹੈ ਨਹੀਂ, ਮੈਨੂੰ ਤਾਂ ਲੱਗਦਾ ਨਹੀਂ।
ਦੇਵ ਭਾਈ, ਇੱਕ ਅਦਾਕਾਰ ਨੇ, ਉਹ ਕਹਿੰਦੇ ਨੇ ਕਿ ਜਦੋਂ ਵੀ ਮੈਂ ਕੋਈ ਫਿਲਮ ਕਰਨਾ ਚਾਹਾਂ ਤੇ ਮੈਂ ਸਭ ਤੋਂ ਪਹਿਲਾਂ ਪ੍ਰੋਡਿਊਸਰ ਦਾ ਇੰਟਰਵਿਊ ਲਵਾਂਗਾ ਕਿ ਤੁਹਾਨੂੰ ਕਿੰਨੀ ਕੁ ਨੌਲੇਜ ਹੈ ਫਿਲਮ ਲਾਈਨ ਬਾਰੇ। ਉਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹਦੇ ਵਿੱਚ ਇੱਕ ਚੀਜ਼ ਤਾਂ ਹੈਗੀ ਹੈ ਕਿ ਚਲੋ ਪ੍ਰੋਡਿਊਸਰ ਨੂੰ ਨੌਲੇਜ ਹੋਣੀ ਚਾਹੀਦੀ ਹੈ ਜ਼ਰੂਰ, ਪਰ ਇੰਟਰਵਿਊ ਲੈਣ ਵਾਲੀ ਗੱਲ ਮੇਰੇ ਹਜਮ ਨਹੀਂ ਹੁੰਦੀ ਹੈਗੀ ਕਿ ਜੇ ਕਿਸੇ ਨੇ ਕਿਹਾ ਕਿ ਮੈਂ ਇੰਟਰਵਿਊ ਲੈਣਾ ਚਾਹੂੰਗਾ।
ਹੂੰ
ਔਰ ਕਦੇ ਵੀ ਕੋਈ ਕਿਰਦਾਰ, ਕਦੇ ਵੀ ਕੋਈ ਐਕਟਰ ਸਟੇਬਲ ਨਹੀਂ ਹੈ। ਜੇ ਤੁਸੀਂ ਕਹਿ ਦੋ ਕਿ ਮੈਂ ਮੇਰੀ ਇੱਕ ਟਾਈਮ ਤੇ ਫਿਲਮਾਂ ਹਿੱਟ ਹੋਈਆਂ, ਇੱਕ ਟਾਈਮ ਤੇ ਨਹੀਂ ਚੱਲੀਆਂ। ਸ਼ਾਹਰੁਖ ਖਾਨ ਦੀਆਂ ਫਿਲਮਾਂ ਵੀ ਫਲॉਪ ਹੋਈਆਂ, ਅਮਿਤਾਭ ਬੱਚਨ ਦੀਆਂ ਵੀ ਹੋਈਆਂ, ਵੱਡੇ ਵੱਡੇ ਸਟਾਰ ਦੀਆਂ ਫਿਲਮਾਂ। ਕੋਈ ਵੀ ਇਹੋ ਜਿਹਾ ਦੁਨੀਆ 'ਚ ਸਟਾਰ ਨਹੀਂ ਹੈ ਜਿਹੜਾ ਲੱਗਾ। ਕਈ ਵਾਰ ਕੰਮ ਦੇ ਲਾਲੇ ਪੈਂਦੇ ਨੇ ਤੇ ਫਿਰ ਉਹੀ ਪ੍ਰੋਡਿਊਸਰ ਆ ਕੇ ਤੁਹਾਡੇ ਤੋਂ ਪੁੱਛ ਲੇ ਕਿ ਭਾਈ ਭਾਈ ਸਾਹਿਬ, ਮੈਂ ਕੰਮ ਤੁਹਾਨੂੰ ਤਾਂ ਦਊਂਗਾ, ਤੁਹਾਨੂੰ ਫਿਲਮ ਚਲਾਉਣੀ ਆਉਂਦੀ ਹੈ?
ਹੂੰ
ਪ੍ਰੋਡਿਊਸਰ ਵੀ ਪੁੱਛ ਸਕਦਾ ਕਿ ਤੁਸੀਂ ਮੈਨੂੰ ਗਰੰਟੀ ਦਿੰਦੇ ਹੋ ਕਿ ਤੁਹਾਨੂੰ ਫਿਲਮ ਚਲਾਉਣੀ ਆਉਂਦੀ ਹੈ?
ਹੂੰ
ਸੋ ਮੈਨੂੰ ਲੱਗਦਾ ਇਹ ਤਾਂ ਇੱਕ ਰਲਿਆ ਮਿਲਿਆ ਹੰਗਾਰਾ ਹੈ। ਪਿਆਰ ਦੇ ਨਾਲ ਸਾਨੂੰ ਤਾਲਮੇਲ ਨਾਲ ਕੰਮ ਕਰਨਾ ਚਾਹੀਦਾ। ਇੰਟਰਵਿਊਜ਼ ਵਾਲਾ ਤਾਂ ਮੈਨੂੰ ਇਹ ਲੱਗਦਾ ਕਿ ਜੇ ਮੇਰੇ ਕੋਲ ਪ੍ਰੋਡਿਊਸਰ ਆਉਂਦਾ, ਮੈਂ ਤਾਂ ਕਹਿੰਦਾ ਵੀਰੇ ਆ ਜਾ, ਜਾਈ ਨਾ, ਮੈਂ ਤਾਂ ਨਹੀਂ ਪ੍ਰੋਡਿਊਸਰ ਨੂੰ ਜਾਣ ਦਿੰਦਾ। ਉਹ ਕਹਿੰਦੇ ਹੁੰਦੇ ਨੇ ਕਿ घोड़ा घास से दोस्ती करेगा तो खाएगा क्या, अगर घोड़ा घास से दुश्मनी भी करेगा तो भी क्या खाएगा?
ਹਾਂ ਹਾਂ
ਸੇਮ ਚੀਜ਼ਾਂ ਨੇ। ਸੋ ਇੰਟਰਵਿਊ ਵਾਲੀ ਗੱਲ ਤਾਂ ਨਹੀਂ ਠੀਕ ਹੈਗੀ, ਪਰ ਹਾਂ ਇੰਨਾ ਜ਼ਰੂਰ ਕਹਿਣਾ ਨਹੀਂ, ਉਹਨੂੰ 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 ਫਿਲਮ ਮੇਕਿੰਗ ਬਾਰੇ ਪਤਾ ਹੋਣਾ ਚਾਹੀਦਾ, ਕੰਟੈਂਟ ਬਾਰੇ ਪਤਾ ਹੋਣਾ ਚਾਹੀਦਾ, ਬਟ ਪ੍ਰੋਡਿਊਸਰ the interview ਵਾਲਾ ਤਾਂ ਮੈਨੂੰ ਲੱਗਦਾ ਕੋਈ ਨਹੀਂ ਲੈਂਦਾ ਹੋਊਗਾ ਸ਼ਾਇਦ।
ਇੱਕ ਕਨਸੈਪਟ ਚੂਜ਼ ਕਰਨ ਦੀ ਨੌਲੇਜ ਹੋਣੀ ਚਾਹੀਦੀ। ਹੂੰ।
ਸਰ, ਇਹ ਦੋ ਲੱਕੀ ਬੱਚੇ ਹੈ ਜਿਨ੍ਹਾਂ ਨੂੰ ਅਸੀਂ ਚੂਜ਼ ਕੀਤਾ ਸੀ। ਇਹਨਾਂ ਨੇ ਤੁਹਾਡੇ ਨਾਲ ਸੈਲਫੀ ਕਰਾਣੀ ਹੈ ਪਲੀਜ਼।
ਆਜੋ ਬੱਚੇ, ਆਜੋ, ਆਜੋ ਪੁੱਤਰ, ਆਜੋ, ਆਜੋ, ਆਜੋ।
ਆ ਜਾਓ, ਆ ਜਾਓ, ਆ ਜਾਓ।
ਮੈਂ ਖੜਾ ਹਾਂ, ਚੱਲ ਬੇਟਾ, ਇੱਧਰ ਆ ਜਾ ਪੁੱਤਰ।
ਆ ਜਾ, ਆ ਜਾਓ, ਖੜੇ ਹੋ ਜਾਓ ਯਾਰ ਬਾਈ। ਚਾਹੀਦੀਆਂ ਨੇ ਉਸ ਤਰ੍ਹਾਂ ਦੇ ਮੈਸੇਜ ਤੁਹਾਨੂੰ ਬਹੁਤ ਵਧੀਆ ਮਿਲਣਗੇ ਫਿਲਮ ਵਿੱਚ। Thank you.
Dev sir, this is the tag by Akash Arora from Nirpakh Post Punjabi News Channel.
ਹਾਂਜੀ ਵੀਰੇ,
ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਇਹੀ ਹੈ ਕਿ ਵੈਰੀ ਫਸਟ ਟਾਈਮ ਤੁਹਾਨੂੰ ਮੈਂ ਰੂਬਰੂ ਦੇਖ ਰਿਹਾ, ਮੈਂ ਤੁਹਾਡਾ ਫੈਨ ਵੀ ਹਾਂ ਐਂਡ ਮੈਂ ਤੁਹਾਡੇ ਤੋਂ ਸਵਾਲ ਇਹੀ ਪੁੱਛਣਾ ਕਿ ਜਿਹੜੀ ਪਾਲੀਵੁੱਡ ਹੈ, ਪਾਲੀਵੁੱਡ ਜਿਹੜੀ ਹੈ ਉਹ ਜਿਵੇਂ ਕਹਿੰਦੀ ਕਾਮੇਡੀ ਟਾਈਪ ਦੇ ਵਿੱਚ ਜ਼ਿਆਦਾ ਮੂਵੀਜ਼ ਬਣਾਉਂਦੀ ਹੈ।
thank you, thank you ਵੀਰੇ।
ਮੈਂ ਤੁਹਾਨੂੰ ਦੇਖਿਆ, ਤੁਹਾਡਾ ਇੱਕ ਰੂਪ ਹੁੰਦਾ ਦਬੰਗ ਰੂਪ, ਤੁਸੀਂ ਇੱਕ ਜਿਵੇਂ ਮਤਲਬ ਰਾਊਡੀ ਜਿਹੜਾ ਰੂਪ ਦਿਖਾਇਆ ਪੁਲਿਸ ਦੇ ਮਾਧਿਅਮ ਦੇ ਨਾਲ, ਔਰ ਤੁਹਾਨੂੰ ਕਦੇ ਇਹ ਟਰਾਈ ਨਹੀਂ ਕੀਤਾ ਤੁਸੀਂ ਕਿ ਮਤਲਬ ਰੋਮਾਂਟਿਕ ਜਾਂ ਲਵ ਸ਼ਵ ਵਾਲੀ ਮੂਵੀਜ਼ ਬਣਾਈਏ ਕਿ?
ਮਧਾਣੀਆਂ ਕੀਤੀ ਸੀ ਨੀਰੂ ਬਾਜਵਾ ਜੀ ਨਾਲ ਹੁਣ ਪਿੱਛੇ ਜੇ, ਰੋਮਾਂਟਿਕ ਹੀ ਸੀ ਸੀਗਾ ਸਾਰੀ ਫਿਲਮ 'ਚ। ਹੁਣ ਇੱਕ ਫਿਲਮ ਆ ਰਹੀ ਹੈ ਮੇਰੀ, ਉਹਦੀ ਸ਼ੂਟਿੰਗ ਚੱਲ ਰਹੀ ਹੈ, ਬੇਪਰਵਾਹ। ਉਹ ਲਵ ਸਟੋਰੀ ਹੈ, ਐਕਸ਼ਨ ਲਵ ਸਟੋਰੀ ਹੈ। ਤੇ ਦਿਲ ਕਰਦਾ ਵੀਰੇ, ਕਿਹਦਾ ਦਿਲ ਨਹੀਂ ਕਰਦਾ ਰੋਮਾਂਸ ਕਰਨ ਨੂੰ ਯਾਰ, ਦੱਸ ਮੈਨੂੰ। ਹੁਣ ਦਿੰਦੇ ਨਹੀਂ ਕੋਈ ਮੈਨੂੰ ਇਦਾਂ ਦਾ ਕੰਮ। ਹਰੇਕ ਫਿਲਮ 'ਚ ਕਹਿੰਦੇ ਨੇ ਯਾਰ ਐਕਸ਼ਨ ਕਰ, ਐਕਸ਼ਨ ਕਰ, ਹਨਾ। ਤੇ ਕਾਮੇਡੀ ਫਿਲਮ ਮੈਂ ਫਿਲਮਾਂ ਕੀਤੀਆਂ ਨੇ, ਜਿਵੇਂ ਮੈਂ ਬਾਈ ਜੀ ਕੁੱਟਣਗੇ ਕੀਤੀ ਸੀ, ਇਹਦੇ ਵਿੱਚ ਤੁਸੀਂ ਬਹੁਤ ਪਿਆਰਾ ਕਿਰਦਾਰ ਦੇਖੋਗੇ, ਐਕਸ਼ਨ ਵੀ ਹੈ, ਕਾਮੇਡੀ ਵੀ ਹੈ। ਔਰ ਮੈਂ ਟਰਾਈ ਕਰ ਰਿਹਾ ਕਿ ਫਿਊਚਰ ਦੇ ਵਿੱਚ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਕਰਾਂ।
ਇੱਕ ਆਖਰੀ ਔਰ ਦੂਸਰਾ ਸਵਾਲ ਇਹ ਹੈ ਕਿ ਜਿਹੜੀ ਪਾਲੀਵੁੱਡ ਹੈ ਉਹ ਜਿਵੇਂ ਇੰਨੀ ਅੱਗੇ ਕਿਉਂ ਨਹੀਂ ਜਾ ਪਾ ਰਹੀ? ਜਿਵੇਂ ਕਹਿੰਦੇ ਵੀ ਬਾਲੀਵੁੱਡ ਦੇ ਕੁਝ ਮਾਸਟਰ ਬਲਾਸਟਰ ਜਿਹੜੀ ਫਿਲਮਾਂ ਹੁੰਦੀਆਂ ਨੇ, ਬਹੁਤ ਅੱਗੇ ਹਾਈ ਬਜਟ ਔਰ ਹਾਈਲੀ ਐਕਸ਼ਨ ਐਂਡ ਹਾਈਲੀ ਮਤਲਬ ਸਭ ਕੁਝ ਹੁੰਦਾ। ਪਾਲੀਵੁੱਡ ਜਿਹੜੀ ਮੂਵੀਜ਼ ਨੇ, ਪੰਜਾਬੀ ਜਿਹੜੇ ਐਕਟਰ ਮੂਵੀ ਬਣਾਉਂਦੇ ਨੇ, ਇੱਕ ਜਿਵੇਂ ਕਹਿੰਦੇ ਘਰੇਲੂ ਮੂਵੀ ਹੁੰਦੀ ਹੈ ਜਿਵੇਂ ਪੰਜਾਬੀ ਦੇ ਵਿੱਚ, ਇਹਨੂੰ ਆਪਾਂ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ? ਸਵਾਲ ਇਹ ਹੈ।
ਵੀਰੇ, ਦੌਰ ਹੁੰਦਾ ਸਿਨੇਮੇ ਦਾ। ਇੱਕ ਟਾਈਮ ਤੇ ਬਾਲੀਵੁੱਡ ਦਾ ਦੌਰ ਆਇਆ ਸੀ ਕਿ ਫਿਲਮਾਂ ਨਹੀਂ ਚੱਲ ਰਹੀਆਂ ਸੀ। ਇੱਕ ਟਾਈਮ ਤੇ ਸਾਊਥ ਸਿਨੇਮੇ ਦਾ ਵੀ ਦੌਰ ਆਇਆ ਸੀ ਕਿ ਸਾਊਥ ਸਿਨੇਮੇ ਦੀਆਂ ਫਿਲਮਾਂ ਨੂੰ ਅਸੀਂ ਮਜ਼ਾਕ ਉਡਾਉਂਦੇ ਸੀਗੇ, ਔਰ ਇੱਕ ਟਾਈਮ ਪੰਜਾਬੀ ਸਿਨੇਮੇ ਦਾ ਦੌਰ।